Sat Shri ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਵਲੌਗ ਚ। ਆਸ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਕੁਛ ਵਧੀਆ ਕਰਦੇ ਪਏ ਹੋਵੋਗੇ। ਤੇ ਜਲਦੀ ਜਲਦੀ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ ਅਗਰ ਪਸੰਦ ਆਵੇ ਵੀਡੀਓ। ਤੇ ਵਧੀਆ ਕਰਦੇ ਪਏ ਹੋਵੋਗੇ ਤੁਸੀਂ ਜ਼ਿੰਦਗੀ 'ਚ ਕੁਛ ਨਾ ਕੁਛ। ਅੱਜ ਚੱਲੇ ਸੀ ਆਪਾਂ ਆਪਦੇ ਫਰੈਂਡ ਕੋਲ, ਜਿਹੜਾ ਪੰਜਾਬ ਗਿਆ ਆਪਾਂ ਰਹਿੰਦਾ ਆਪਣਾ ਫਰੈਂਡ, ਉਹ ਆ ਗਿਆ ਇੱਥੇ। ਉਹਦਾ ਫੋਨ ਤਾਂ ਮੈਨੂੰ ਰਾਤ ਨੂੰ ਹੀ ਆ ਗਿਆ ਸੀਗਾ, ਪਰ ਰਾਤ ਉਹ ਆਇਆ ਹੀ ਲੇਟ ਸੀ, ਉਹ ਗਿਆਰਾਂ ਸਾਢੇ ਗਿਆਰਾਂ ਵਜੇ ਪਹੁੰਚਿਆ ਰਾਤੀ। ਅਤੇ ਫਿਰ ਹੁਣ ਸਵੇਰ ਦਾ ਫੋਨ, ਹੁਣ ਵੀ ਗਿਆਰਾਂ ਵੱਜ ਗਏ ਆ, ਸਵੇਰ ਦਾ ਫੋਨ ਕਰੀ ਜਾਂਦਾ ਨੌ ਵਜੇ ਦਾ ਮੈਨੂੰ, ਆ ਜਾ ਆ ਜਾ ਆ ਜਾ ਆ ਜਾ। ਮੈਂ ਭਰਾ ਤਿਆਰ ਤਿਊਰ ਤਾਂ ਹੋ ਲੈਣ ਦੇ, ਥੋੜ੍ਹਾ ਇੱਕ ਦੋ ਕੰਮ ਸੀ ਖੇਤ ਜਾ ਕੇ, ਮੈਂ ਉਹ ਜਾ ਕੇ ਆਇਆ ਅਤੇ ਇੱਕ ਅੱਧਾ ਕੰਮ ਹੋਰ ਸੀ ਉਹ ਕਰ ਲਿਆ। ਬਸ ਹੁਣ ਘਰੇ ਉਹਦੇ ਕੋਲ ਹੀ ਜਾਣਾ ਯਾਰ, ਕੋਲ ਦਾ ਫੋਨ ਮਾਰੀ ਜਾਂਦਾ ਹੈਗਾ। ਤੇ ਫਿਰ ਉਹਨੂੰ ਜਾ ਕੇ ਮਿਲਦੇ ਹਾਂ। ਫਿਰ ਮਿਲੇ ਤਾਂ ਤੁਸੀਂ ਵੀ ਹੋਏ ਹੋ, ਉਹ ਦੁਬਾਰਾ ਫਿਰ ਮਿਲਾ ਦਾਂਗੇ, ਉਹ ਆਪਾਂ ਵੀ ਹੁਣ ਦੁਬਾਰਾ ਮਿਲ ਲਿਆ। ਹੁਣ ਇੱਥੇ ਉੱਥੇ ਪੱਕਾ ਹੀ ਆ ਗਏ ਉਹ, ਅਤੇ ਇੱਥੇ ਹੀ ਰਹਿਣਾ ਹੁਣ ਉਹਨੇ, ਪੰਜਾਬ ਨਹੀਂ ਜਾਂਦਾ, ਇੱਥੇ ਸ਼ਿਫਟ ਹੋ ਜਾਊਗਾ। ਅਤੇ ਸ਼ਿਫਟ ਹੋ ਹੀ ਗਿਆ ਗਾ, ਉਹ ਤਾਂ ਕੀ ਜਾਊਗਾ। ਸਮਾਨ ਸਮੂਨ ਸਾਰਾ ਕੁਛ ਬਸ ਪਹਿਲਾਂ ਹੀ ਲੈ ਆਏ ਸੀ, ਥੋੜ੍ਹਾ ਬਹੁਤਾ ਰਹਿ ਗਿਆ ਸੀ, ਹੁਣ ਉਹ ਲਿਆ ਆ। ਅਤੇ ਸ਼ਾਇਦ ਇੱਕ ਅੱਧਾ ਚੱਕਰ ਹੋਰ ਉਹਦਾ ਲੱਗੂਗਾ, ਇੱਥੇ ਹੀ ਉਹਨਾਂ ਦਾ ਇੱਥੇ ਹੀ ਰਹੂਗਾ, ਕਿਤੇ ਹੋਰ ਨਹੀਂ ਜਾਣਾ ਗਾ। ਪੰਜਾਬ 'ਚ ਤਾਂ ਆ ਗਏ। ਚਲੋ ਜਾਂਦਾ ਉਹਦੇ ਕੋਲ ਮੈਂ ਮਿਲਦਾ, ਤੁਹਾਨੂੰ ਵੀ ਮਿਲਾਉਣਾ, ਕਰਦੇ ਹਾਂ ਗੱਲਬਾਤ ਫਿਰ। ਹਾਂਜੀ, ਪਹੁੰਚ ਗਏ ਸੀ ਉਹਦੇ ਕੋਲੇ, ਬੈਠੇ ਸੀ ਪਹਿਲੇ ਲਵੇ, ਉਧਰ ਪਾਣੀ ਪੂਣੀ ਲੈਣ ਨੂੰ ਗਿਆ ਹੋਇਆ, ਕੂਲਰ ਚੱਲ ਰਿਹਾ ਹੈ। ਤੇ ਬੈਠੇ ਸੀਗੇ, ਗੱਲਾਂ ਬਾਤਾਂ ਕਰ ਰਹੇ ਸੀਗੇ, ਇੱਕ ਦੂਜੇ ਦੇ ਦੁੱਖ ਦਰਦ ਸੁਣ ਰਹੇ ਸੀਗੇ। ਤੇ ਆਹ ਆ ਗਿਆ ਸੰਦ, ਗੌਰ ਸੇ ਦੇਖੀਏ ਇਸ ਚਿਹਰੇ ਕੋ। ਜਮਾਂ ਸੰਦ ਚੱਕ ਲੈ, ਕਿਹਦਾ ਫੋਨ ਆਈ ਜਾਂਦਾ ਵਾਰੀ ਵਾਰੀ ਤੈਨੂੰ।
ਹਲੋ।
ਲੈ ਵੈਸ਼ਨੂੰ ਵੈਸ਼ਨੂੰ ਬਲੌਗ ਨੇ ਸਾਡੇ।
ਵੈਸ਼ਨੂੰ ਵਿਸ਼ਨੂੰ ਨੇ ਇੱਧਰ ਕਰ ਤੇ ਆ ਪਿਆ ਜੀ ਗੱਡੀ ਚ ਬੀਅਰ।
ਕੁਛ ਨੀ ਕਹਿੰਦਾ ਮੈਂ।
ਵੂਮੈਨ।
ਭੈਣ ਚ ਬਾਬੀ ਥੱਲੇ ਜਾ ਓਏ, ਕਿੱਥੇ ਆ?
ਜੱਸੀ ਦੀ ਹੈ ਨਾ ਉਹਦੀ।
ਜਿਹਦੀ ਮਰਜ਼ੀ ਹੋਵੇ, ਹੁਣ ਤਾਂ ਉਤਰ ਗਈ। ਲੈ ਵੀ ਆਫ ਰੋਡਿੰਗ ਕਰਨਾ ਸੀ।
ਇੱਥੋਂ ਨਹੀਂ ਕੱਢੀ, ਕਿੱਲਾ ਤਿੰਨ ਕਿੱਲਿਆਂ ਦੀ ਲਾਮ ਖਰਾਬ ਕਰ ਲਈ। ਜੇ ਆ ਬੰਦਾ ਇੱਥੋਂ ਕੱਢ ਦੇ, ਇਹਨੂੰ ਦੋ ਪਾਸੇ ਦੀ ਥਾਂ ਬਚ ਜਾਂਦੀ।
ਓਏ ਫਿਰ ਉਹ ਦਿੰਦੇ ਇਹ ਰਾਹ ਤਾਂ ਬਈ ਰਾਹ ਹੈ ਹੀ ਨਹੀਂਗਾ ਸਰਕਾਰੀ, ਉਹ ਬਹੁਤ ਵੱਟ ਉੱਚੀ ਹੈ ਓਏ।
ਉਹ ਨਹੀਂ, ਇਹ ਤਾਂ ਪਾ ਗੁਰੂਆ ਥਾਰ ਆ ਇਹ।
ਪਰ ਇਹ ਤਾਂ ਉਹ ਇਹ ਤਾਂ ਟੱਪ ਜੂ।
ਹੈ ਓਏ, ਨਹੀਂ, ਇਹਨੂੰ ਇੱਕ ਪਾਸਾ ਦੇਣਾ ਆਉਣਾ ਸੀਗਾ, ਉਧਰੋਂ ਤਿੰਨ ਕਿੱਲੇ ਦੇਣਾ ਆਇਆ।
ਹੈਂ ਆਉਣਾ ਉਹ ਕੁਛ ਨਹੀਂ ਦੇਣਾ ਆ, ਜਿਹੜਾ ਕੱਚਾ ਰਾਹ ਨਾ ਢਿੱਲੇ, ਇਹਦਾ ਜ਼ਮੀਨ ਚੋਂ ਛੱਡਿਆ ਆ, ਅੱਜ ਬੰਦ ਕਰ ਦੇਣਾ, ਇਹ ਲੰਘ ਨਹੀਂ ਸਕਦੇ।
ਹਾਂ, ਅੱਛਾ, ਤੇ ਫਿਰ ਨਿਬੇੜੇ ਕੰਮ ਉਹ ਤਾਂ ਕੁਛ ਹੀ।
ਹਾਂਜੀ, ਆ ਜਿਹੜਾ ਰਾਹ ਕੱਚਾ ਹੋਇਆ ਨਾ, ਦਿਹਾੜੀਦਾਰ ਬਣਿਆ ਫਿਰਦਾ ਸਾਲਾ। ਉਹ ਵੇਖੋ, ਕੋਠਾ ਢਾਈ ਜਾਂਦੇ ਨੇ ਖੇਤ, ਆਪ ਹੀ ਮੰਨ ਰਿਹਾ ਹੈ। ਬਥੇਰਾ ਪੈਸਾ ਹੈ, ਪਰ ਪੈਸਾ ਖਰਚਣ ਦਾ ਵੀ ਦਿਲ ਹੋਣਾ ਚਾਹੀਦਾ ਹੈ। ਉਹ ਦੇ ਉਹ ਦਿਲ ਨਹੀਂ ਹੈਗਾ ਨਾ ਲਾਉਣ ਦਾ, ਦਿਲ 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 ਹੋਣਾ ਚਾਹੀਦਾ ਹੈ। ਉਰੇ ਹੱਥ ਖਾਣਾ ਓਏ, ਓਏ ਆ ਜਾ, ਓਏ ਇੱਧਰ ਆ ਜਾ।
ਅੱਜ ਚੱਲ ਇਹ ਤੂੰ ਖਾਏਗਾ
ਓ ਯਾਰ ਮੈਂ ਖਾਣਾ ਨਹੀਂ ਹੈਗਾ ਯਾਰ। ਓਏ ਨਹੀਂ ਯਾਰ, ਮੈਂ ਨਾ ਭਾਈ ਰੋਟੀ, ਮੈਂ ਰੋਟੀ ਖਾ ਮੈਂ ਰੋਟੀ ਖਾ ਕੇ ਆਇਆ ਹੈਗਾ ਯਾਰ ਉੱਥੋਂ ਯਾਰ।
ਨਿੰਦੀ, ਮੈਂ ਤੈਨੂੰ ਜਦੋਂ ਮੈਂ ਤੈਨੂੰ ਕਿਹਾ ਤੂੰ ਖਾ, ਤੂੰ ਸਾਲਾ
ਹੁਣ
ਹਾਂ
ਤੈਨੂੰ ਤੈਨੂੰ ਰੋਟੀ ਕਿਹਨੇ ਖਵਾਤੀ ਓਏ?
ਰੋਟੀ ਆਈ ਸੀ ਘਰੋਂ। ਓ ਯਾਰ ਮੈਂ ਖਾਣੀ ਨਹੀਂ ਹੈਗੀ ਯਾਰ।
ਆਪੇ ਖਾ, ਤੈਨੂੰ ਮੈਂ ਤੈਨੂੰ ਕਿਹਾ ਖਾ।
ਨਾ
ਨਿੰਦੀ, ਇਹ ਪਿਆਰ ਨਾਲ ਮੈਂ ਕਹਿੰਦਾ ਪਿਆ ਖਾ।
ਓਏ ਅੱਗੇ ਭੈਣ ਕਾਰ ਆਈ ਜਾਂਦੀ ਆ, ਮਰਨ ਵਿੱਚ ਚੌੜ ਨਹੀਂ ਕਰੀ ਹੁੰਦੀ।
ਤੂੰ ਵੀ ਖਾ ਸਾਲਿਆ,
ਉਹ ਮੈਂ ਉਹ ਖਾ ਲੂੰਗਾ ਸਾਲਿਆ।
ਤੂੰ ਵੀ ਖਾ।
ਮੈਂ ਤਾਂ ਹੀ ਫੜਾ
ਤੇ ਤੈਨੂੰ ਮੈਂ ਕਹਿ ਤਾ ਖਾ ਤਾਂ ਖਾ। ਮੈਂ ਪਿਆਰ ਨਾਲ ਤੈਨੂੰ ਖਵਾਉਣ ਲਿਆ ਸਾਲਿਆ, ਤੈਨੂੰ ਟੱਪਦਾ ਨਹੀਂ ਕੰਜਰਾ।
ਉਹ ਓਏ ਉਹਦਾ ਨਾਨ ਖਾ ਕੇ ਆਇਆ ਦਸੀ ਦਿੰਦੀ ਸਹੀ ਸੀ ਯਾਰ।
ਕਿਹਦੇ ਕੋਲ? ਉਹਦੇ ਕੋਲ ਹੋਵੇ
ਹਾਂ, ਤੂੰ ਲੈ ਆ।
ਇਹਦੇ ਕੱਲੇ ਖਾਏ ਹੋਏ ਯਾਰ।
ਤਾਂ ਤੇ ਤੈਨੂੰ ਕਹੀ ਮੈਂ ਤਾਂ ਕੰਜਰ ਦਾ ਕਈ ਲਈ ਬੈਠਾ ਤੂੰ ਇੱਥੇ ਐ ਸਵਾਦ।
ਜੋ ਮੋਟਰ ਤੇ ਆ ਕੇ, ਉਹ ਮੋਟਰ ਤੇ ਆ ਕੇ ਮੈਨੂੰ ਫੋਨ ਕਰ
ਚੱਲ ਚੱਲੀਏ, ਮੋੜ ਲੈ ਮੈਨੂੰ ਫਿਰ।
ਨਾ। ਮੈਂ ਰੋਟੀ ਖਾ ਲਈ ਹੁਣ ਤਾਂ। ਓਏ ਮੇਰੀ ਗੱਲ ਸੁਣ, ਇਹਦੇ ਵਿੱਚ ਨਾ ਤੇਲ ਪਾਏ ਪੈ
ਇਹ ਤਾਂ ਆ ਆ ਗਏ ਤੇਰੇ ਕੰਨੀ, ਆ ਗਏ ਆ ਗਏ ਆ ਗਏ।
ਤੇਰਾ ਬਈ ਮੈਚ ਮੈਨੂੰ ਭੈਣ ਚ ਫਤਿਹਾਬਾਦ ਬਾਕੀ
ਇਹਦੀ ਫੀਲਿੰਗ ਆ, ਮੈਂ ਬਾਹਰ ਹੀ ਦੇਖਣੀ ਆ, ਉਹ ਮੈਂ ਚੱਲ ਜਾਣਾ।
ਇਹ ਕਾਹਦੀ ਫੀਲਿੰਗ ਹੈ ਤੇਰੀ ਸਾਲਿਆ?
ਇੱਦਾਂ ਹੀ ਭੰਨੀ ਜਾਂਦਾ ਕੰਜਰ ਦਾ ਓਏ।
ਆ ਇੱਟਾਂ ਦੁਬਾਰਾ ਇਹਨਾਂ ਨੇ ਕੋਠਾ ਬਣਾਉਣਾ ਹੈ।
ਸਾਲਿਆ ਭੱਠਾਂ ਦੇ ਪੈਸੇ ਦਵਾਉਂਗਾ ਤੇਰੇ।
ਉਹ ਪ੍ਰਿੰਟ ਆ ਗਏ, ਪ੍ਰਿੰਟ ਆ ਓਏ।
ਹਾਂਜੀ,
ਇਹ ਮਰਾਊਗਾ ਓਏ, ਉਹਨੂੰ ਕੰਮ ਕਰ ਲੈਣ ਦੇ ਬਈ,
ਮੈਂ ਤਾਂ ਬਈ ਠੀਕ ਹੈ ਜੀ।
ਓਏ ਕੰਮ ਕਰ ਲੈਣ ਦੇ ਉਹਨਾਂ ਨੂੰ ਯਾਰ। ਚੱਲ ਚੱਲੀਏ ਯਾਰ ਆਪਾਂ।
ਹਾਂ ਹਾਂ, ਚਵਾਲੀ ਵਾਲਾ ਨੰਬਰ ਉਹਨਾਂ ਕੋਲ ਹੀ ਹੈ ਜੀ, ਉਹਨਾਂ ਨੂੰ ਫੋਨ ਕਰ ਲਓ।
ਕਿੱਥੇ ਸਕੂਲ ਕੀ ਛੁੱਟੀ ਹੈ?
ਇੱਕ ਵਜੇ ਛੁੱਟੀ ਹੋਇਆ ਕਰੂ ਹੁਣ।
ਛੁੱਟੀ ਹੈ, ਹਾਂ ਤਾਂ ਛੁੱਟੀ ਹੈ।
ਛੁੱਟੀਆਂ ਤਾਂ ਸਭ ਆ ਗਿਆ ਆ ਗਿਆ ਛੱਬੀ ਸਤਾਈ ਤਰੀਕ ਤੱਕ ਛੁੱਟੀਆਂ ਛੁੱਟੀਆਂ, ਦੋ ਦਿਨ ਸਕੂਲ ਲੱਗਣਾ ਹੈ, ਪਰ ਇਹਨਾਂ ਦੀ ਤਾਂ ਹੋਈਆਂ ਨਹੀਂ।
ਛੁੱਟੀ ਹੈ ਸਰਕਾਰੀ ਵਾਲਿਆਂ ਦੀ।
ਸਰਕਾਰ ਨੇ ਕਰਤਾ ਐਲਾਨ ਵੀ ਛੁੱਟੀਆਂ ਨੇ, ਗਰਮੀ ਬਹੁਤ ਹੈ।
ਸਰਕਾਰ ਨੇ ਵੋਟ ਲੈਣੀ ਹੈ, ਇਹ ਪੂਰਾ ਤਾੜ ਮਾਰ ਰਹੇ ਹੈ ਲਾਡੀ, ਤੇਰੀ ਕਸਮ ਲੈ ਮੋਦੀ ਮਤਲਬ ਸੀਟ ਫੇਰ ਆਊਗੀ ਤੇ
ਆਏ, ਇਹਨੇ ਮੋਟਰ ਖਰਾਬ ਕਰਤੀ, ਮੋਟਰ ਪਾਉਣੀ ਪੈ ਰਹੀ ਹੈ ਹੁਣ ਦੁਬਾਰਾ ਸਹੀ ਕਰਾ ਕੇ।
ਆਊਗਾ, ਸੀਟ ਪੱਕੀ ਹੈਗੀ। ਇਹ ਕੱਟ ਦੇਖਦੇ ਨਾ ਆਪਾਂ ਮਿਸਤਰੀ ਆਊਗਾ, ਸੀਟ ਕਿੱਧਰ ਹੀ ਰੋਕ ਹੀ ਕੋਣ ਸਕਿਆ।
ਕਿਹਨੂੰ?
ਲਾਡੀ, ਗੁੱਸੇ ਵਾਲੀ ਗੱਲ ਕੋਣੀ ਆ ਬਾਜੀ ਕਰ।